ਤੇ ਤੀਜਾ ਗੇਅਰ ਲਾਓ ਹੁਣ। ਕਲੱਚ ਛੱਡੋ, ਇੰਡੀਕੇਟਰ ਲਾਓ ਲੈਫਟ ਦਾ। ਸਪੀਡ ਵਧਾਓ, ਸਪੀਡ ਵਧਾ ਕੇ ਚੌਥਾ ਗੇਅਰ ਵੀ ਹੁਣ ਲਾਉਣਾ। 40 ਦੀ ਸਪੀਡ ਕਰ ਲਓ।
ਹਾਂਜੀ।
ਕਰ ਲਓ, ਕਰ ਲਓ, 40 ਦੀ ਸਪੀਡ ਹੋ ਗਈ। ਰੇਸ ਛੱਡ ਦਿਓ, ਕਲੱਚ ਦੱਬੋ। ਚੌਥਾ ਗੇਅਰ ਲਾਓ, ਕਲੱਚ ਛੱਡ ਦਿਓ। ਬਸ। 40 ਦੀ ਸਪੀਡ ਤੇ ਹੁਣ ਚੱਲੀ ਚੱਲਿਓ, ਇੰਡੀਕੇਟਰ ਬੰਦ ਕਰ ਦਿਓ।
ਇੰਡੀਕੇਟਰ ਬੰਦ ਬੰਦ ਹੈ?
ਨਹੀਂ, ਬੰਦ ਨਹੀਂ, ਠੀਕ ਹੈ, ਹੁਣ ਬੰਦ ਹੋ ਗਿਆ। ਆਵਾਜ਼ ਆਉਂਦੀ ਹੁੰਦੀ ਟਿਕ ਟਿਕ ਦੀ ਜਦੋਂ ਇੰਡੀਕੇਟਰ ਚੱਲਦਾ ਹੁੰਦਾ। ਬਾਕੀ ਇੱਥੋਂ ਦੇਖ ਲੈਣਾ ਤੁਸੀਂ, ਜੇ ਗੱਡੀ ਸਲੋ ਕਰਨੀ ਹੈ ਨਾ, ਦੂਰੋਂ ਗੱਡੀ ਨਿਊਟਰਲ ਕਰ ਦਿਓ। ਚਲੋ, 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 ਚਲੋ। ਜਿੱਦਾਂ ਹੁਣ ਇੱਥੇ ਰਸ਼ ਵਾਲਾ ਏਰੀਆ ਆ, ਹੁਣ ਆਪਣੀ ਸਪੀਡ ਵੀ ਘਟ ਗਈ ਆ। ਤੁਸੀਂ ਇੱਦਾਂ ਕਰੋ, ਕਲੱਚ ਦਬਾ ਕੇ ਨਿਊਟਰਲ ਕਰ ਦਿਓ ਗੱਡੀ, ਗੇਅਰ ਕੱਢ ਦਿਓ। ਕਲੱਚ ਦਬਾ ਕੇ, ਹਾਂ, ਗੇਅਰ ਕੱਢ ਦਿਓ, ਨਿਊਟਰਲ ਕਰ ਦਿਓ ਗੱਡੀ। ਬਸ, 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 ਗੇਅਰ ਨਹੀਂ ਪਾਉਣਾ, ਰੇਸ ਨਹੀਂ ਦੱਬਣੀ, ਰੇਸ ਨਹੀਂ ਦੱਬਣੀ। ਰੇਸ ਨਾ ਦੱਬਿਓ, ਨਿਊਟਰਲ ਆ ਗੱਡੀ, ਕਲੱਚ ਛੱਡ ਦਿਓ। ਹਾਂ, ਨਾਲੇ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀਗਾ, ਜਿਹੜੀ ਆਹ ਆਪਾਂ ਗੱਡੀ ਰੱਖਣੀ ਆ, ਬ੍ਰੇਕਰਾਂ ਤੋਂ ਇੱਧਰਲੇ ਪਾਸੇ ਰੱਖੋ, ਕਿਉਂਕਿ ਹਾਂ, ਇਹ ਬ੍ਰੇਕਰਾਂ ਤੋਂ ਇੱਧਰ ਰੱਖ ਲਓ, ਪਿੱਛੇ ਦੇਖ ਕੇ। ਸਪੀਡ ਕਿੰਨੀ ਹੈ ਗੱਡੀ ਦੀ?
20।
ਦੂਸਰਾ ਗੇਅਰ ਲਾਓ ਫਿਰ, ਕਲੱਚ ਦੱਬੋ, ਦੂਸਰਾ ਗੇਅਰ ਲਾਓ, ਇੱਧਰ ਨੂੰ ਆ, ਕਲੱਚ ਛੱਡੋ ਹੁਣ। ਆਹ ਜਿਹੜੇ ਛੋਟੇ ਛੋਟੇ ਬ੍ਰੇਕਰ ਬਣੇ ਆ, ਇਹਨਾਂ ਤੋਂ ਗੱਡੀ ਇੱਧਰ ਹੀ ਰੱਖੋ, ਕਿਉਂਕਿ ਆਪਾਂ ਰਾਈਟ ਨੂੰ ਗੱਡੀ ਅੱਗੇ ਟਰਨ ਕਰਨੀ ਆ। ਸਪੀਡ ਦੱਬ ਲਓ। ਹੁਣ ਅਗਲਾ ਮੋੜ ਤੁਸੀਂ ਰਾਈਟ ਕੱਟਣਾ ਆ, ਆਹ ਰਾਈਟ ਇੰਡੀਕੇਟਰ ਲਾ ਲਓ, ਇੰਡੀਕੇਟਰ, ਹਾਂ, ਹੌਲੀ ਪਰ ਸਲੋ ਕਰ ਲਿਓ ਗੱਡੀ। ਪਹਿਲਾ ਗੇਅਰ ਲਾਉਣਾ ਪੈਣਾ ਤੁਹਾਨੂੰ। ਪਿੱਛੇ ਦੇਖੋ, ਰੋਡ ਖਾਲੀ ਆ। ਉੱਧਰ ਵੀ ਦੇਖ ਲਿਓ, ਬਾਈਕ ਆਉਂਦੀ ਉੱਧਰ ਵੀ। ਚਲੋ, ਚਲੋ, ਸਿੱਧੀ ਕਰ ਲਓ ਇੱਥੇ ਗੱਡੀ, ਹਾਂ, ਠੀਕ ਹੈ। ਅੱਗੇ ਜਾ ਕੇ ਗੱਡੀ ਸਟਾਪ ਕਰਕੇ ਜਿੱਦਾਂ ਤੁਹਾਨੂੰ ਦੱਸਿਆ, ਰੋਡ ਕ੍ਰਾਸ ਕਰੋ। ਪਹਿਲਾਂ ਚੈੱਕ ਕਰ ਲਓ, ਇੱਧਰੋਂ ਵੀ ਚੈੱਕ ਕਰ ਲਿਓ। ਸਟਾਪ ਕਰ ਲਿਓ ਗੱਡੀ। ਚਲੋ, ਤੋਰੋ ਗੱਡੀ ਹੁਣ। ਚਲੋ, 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 ਖਾਲੀ ਹੈ। ਚਲੋ, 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 ਕਰੋ ਗੱਡੀ ਇੱਧਰ ਨੂੰ। ਹਾਂ, ਠੀਕ। ਘੁਮਾ ਦਿਓ, ਘੁਮਾ ਦਿਓ। ਥੋੜ੍ਹੀ ਹੋਰ ਘੁਮਾ ਲੈਣੀ ਸੀਗੀ। ਚਲੋ। ਮੈਂ ਕਿ ਇੱਦਾਂ ਨਾ ਅੰਦਾਜ਼ਾ ਲਾ ਲਿਆ ਕਰੋ, ਜਿੱਦਾਂ ਹੁਣ ਪਿੱਛੇ ਗੱਡੀਆਂ ਬਹੁਤ ਤੇਜ਼, ਯਾਨੀ ਕਿ ਜਿੱਦਾਂ ਤੇਜ਼ ਆਉਂਦੀ ਹੋਵੇ ਗੱਡੀ, ਫੇਰ ਤਾਂ ਗੱਡੀ ਨਾ ਕ੍ਰਾਸ ਕਰੋ, ਤੇ ਜੇ ਸਲੋ ਆਉਂਦੀ ਆ ਹੁਣ, ਫੇਰ ਆਪਾਂ ਕ੍ਰਾਸ ਕਰ ਸਕਦੇ ਹਾਂ। ਇਹ ਵੀ ਐਸਟੀਮੇਟ ਜਿਹਾ ਲਾਉਣਾ ਕਿ ਅਗਲਾ ਕਿੰਨੀ ਸਪੀਡ ਤੇ ਆਉਂਦਾ ਹੈ। ਬਾਕੀ ਤੁਸੀਂ ਦੇਖ ਲਿਓ, ਜਿੱਥੇ ਗੇਅਰ ਪਾਉਣਾ ਹੈ, ਫਿਰ ਦੂਸਰਾ ਗੇਅਰ ਵੀ ਲਾਉਣਾ ਹੈ। ਔਰ ਹਾਂ, ਇੱਧਰ ਵੀ ਦੇਖ ਲਿਓ, ਮੋੜਾਂ ਦਾ ਖਿਆਲ ਰੱਖਿਓ। ਲਾ ਲਓ ਇੱਥੇ ਦੂਸਰਾ ਗੇਅਰ ਲੱਗ ਜਾਣਾ ਤੁਹਾਡਾ। ਚਲੋ, ਕਲੱਚ ਛੱਡੋ।
ਹੁਣ ਇੱਥੇ ਆ ਵਾਈਟ ਪੱਟੀ ਬਣੀ ਆ, ਬਸ ਵਾਈਟ ਪੱਟੀ ਆਪਾਂ ਵਾਈਟ ਪੱਟੀ ਤੋਂ ਇੱਧਰ ਹੀ ਰੱਖਣੀ ਹੈ ਗੱਡੀ। ਕਿਸੇ ਨੂੰ ਓਵਰਟੇਕ ਕਰਨਾ ਬਸ ਉਹ ਖਿਆਲ ਨਾ ਕਰਿਓ। ਫਾਸਲਾ ਪਤਾ ਨਾ ਕਿੰਨਾ ਰੱਖਣਾ ਅਗਲੇ ਬੰਦੇ ਤੋਂ ਆਪਾਂ?
ਹਾਂਜੀ।
ਫਾਸਲਾ ਓਨਾ ਰੱਖਿਓ ਕਿ ਅਗਲੇ ਦੇ ਟਾਇਰ ਦਿਸਣੇ ਚਾਹੀਦੇ ਆ। ਹੌਲੀ, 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 ਕਲੱਚ, ਕਲੱਚ ਦੱਬੋ ਮਾੜੀ ਜਿਹੀ। ਨਹੀਂ, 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 ਰਹਿਣ ਦਿਓ ਪਹਿਲਾ ਗੇਅਰ ਜੀ। ਠੀਕ ਹੈ। ਹੁਣ ਆਟੋ ਵਾਲਾ ਸਲੋ ਹੋ ਗਿਆ ਸੀਗਾ ਵੀ ਤਾਂ ਕਲੱਚ ਦੱਬ ਲਈਦਾ ਹੁੰਦਾ।
ਫੁੱਲ।
ਫੁੱਲ ਕਲੱਚ। ਜੇ ਲੋੜ ਪਵੇ ਤਾਂ ਮਾੜੀ ਜਿਹੀ ਨਾਲ ਬ੍ਰੇਕ ਲਾ ਲਈਦੀ ਹੁੰਦੀ ਹੈ। ਪਿੱਛੇ ਦੇਖ ਕੇ ਇਹਨੂੰ ਓਵਰਟੇਕ ਕਰੋ ਰਕਸ਼ੇ ਨੂੰ। ਕਰੋ ਮਾੜੀ ਜਿਹੀ ਗੱਡੀ ਇੱਧਰ ਨੂੰ।
ਅੱਗੇ ਗੱਡੀ ਆ ਰਹੀ।
ਨਿਕਲ ਜਾਣੀ ਹੈ, ਵਾਧੂ ਜਗ੍ਹਾ ਇੱਥੇ ਰੱਖ ਦੋ, ਵਾਧੂ ਜਗ੍ਹਾ ਸੀਗੀ। ਹੁਣ ਇੱਥੋਂ ਨਾ ਇੰਡੀਕੇਟਰ ਲਾਓ ਲੈਫਟ ਪਹਿਲਾਂ ਤਾਂ, ਕਲੱਚ ਦੱਬੋ, ਪਹਿਲਾ ਗੇਅਰ ਲਾ ਲਓ। ਉਹ ਇਦਾਂ ਦੇ ਮੋੜ ਪਹਿਲੇ 'ਚ ਕੱਟ ਲਿਆ ਕਰੋ, ਤਾਂ ਦੀਂਹਦਾ ਨਹੀਂ। ਹੌਲੀ ਕਲੱਚ, ਚੈੱਕ ਕਰਕੇ ਸ਼ੀਸ਼ਾ ਲੈਫਟ ਵਾਲਾ, ਲੈਫਟ ਸ਼ੀਸ਼ਾ ਚੈੱਕ ਕਰੋ।
ਹਾਂਜੀ, ਖਾਲੀ।
ਹਾਂ, ਚਲੋ ਜੀ।
ਰੇਸ ਛੱਡ ਦਵਾਂ?
ਰੇਸ ਛੱਡ ਦਿਓ, ਘੁਮਾ ਦਿਓ ਗੱਡੀ। ਆਹ ਦੇਖ, ਆਉਂਦੇ ਨਾ ਥੱਲੇ ਉੱਦਾਂ, ਇੱਕ ਹੋਰ ਆ ਗਿਆ ਉਹਦੇ। ਅੱਧਾ ਕਲੱਚ ਛੱਡੋ, ਸਿੱਧੀ ਕਰੋ ਗੱਡੀ। ਕੱਟਣ ਤੋਂ ਪਹਿਲਾਂ ਫੇਰ ਇੱਕ ਵਾਰੀ ਨਿਗਾਹ ਮਾਰ ਲਈਦੀ ਹੁੰਦੀ, ਪਤਾ ਲੱਗ ਜਾਂਦਾ ਕੋਈ ਥੱਲੇ ਤੋਂ ਨਹੀਂ ਓਵਰਟੇਕ ਕਰਦਾ।
ਇੱਕ ਇੱਧਰ ਦੇ ਜਦ ਮੋੜ ਕੱਟਦੇ ਆ ਤਾਂ ਬਾਈਕ ਵਾਲੇ ਪਤਾ ਨਹੀਂ ਕਿਉਂ ਲੱਗ ਜਾਂਦੇ ਆ।
ਪਰ ਇੰਡੀਕੇਟਰ ਲਾਇਆ ਹੁੰਦਾ, ਫਿਰ ਉਹ ਤਾਂ ਵੀ ਓਵਰਟੇਕ ਕਰਨ ਲੱਗ ਪੈਂਦੇ ਆ, ਨਹੀਂ ਹਟਦੇ ਆ। ਦੂਸਰਾ ਗੇਅਰ ਲਾ ਲਿਓ। ਚਲੋ ਲਾਓ ਦੂਸਰਾ ਗੇਅਰ। ਨਾਲੇ ਇੱਕ ਨਾ ਖਿਆਲ ਇਹ ਰੱਖਣਾ ਆ, ਜਿੱਦਾਂ ਹੁਣ ਤੁਸੀਂ ਓਵਰਟੇਕ ਕਰਨ ਲੱਗੇ ਸੀਗੇ ਰਕਸ਼ੇ ਵਾਲੇ ਨੂੰ, ਮੂਹਰੇ ਗੱਡੀ ਚਲੋ ਤੁਸੀਂ ਕਹਿੰਦੇ ਆਉਂਦੀ ਆ, ਤੇ ਰਕਸ਼ੇ ਦੇ ਵਿੱਚ ਵੀ ਨਹੀਂ ਆਪਾਂ ਗੱਡੀ ਲੈ ਕੇ ਜਾਣੀ, ਫਿਰ ਕਲੱਚ ਦਬਾ ਕੇ ਬ੍ਰੇਕ ਲਾ ਲਈਦੀ ਹੁੰਦੀ ਜੇ ਗੱਡੀ ਕੋਲ ਜਾਂਦੀ ਹੋਵੇ।
ਠੀਕ।
ਚਲੋ। ਆ ਦੇਖੋ ਹੁਣ ਗੱਡੀ ਵੀ ਕਿੰਨੀ ਗਲਤ ਆਉਂਦੀ ਹੈ, ਕਲੱਚ ਦਬਾ ਲਓ। ਠੀਕ ਹੈ, ਪਿੱਛੇ ਖਾਲੀ ਰੋਡ।
ਹਾਂਜੀ।
ਮੂਵ ਕਰੋ ਇੱਧਰ, ਮੂਵ ਕਰੋ, ਮੂਵ ਕਰੋ, ਮੂਵ ਕਰੋ। ਹਾਂ, ਸਿੱਧੀ ਕਰ ਲਓ ਗੱਡੀ, ਬਸ ਆਪਣੀ ਲੈਫਟ ਸਾਈਡ ਤੇ ਲੈ ਆਓ। ਜੇ ਹੁਣ ਗੱਡੀ ਵਾਲਾ ਮੂਹਰੇ ਆ ਜਾਂਦਾ, ਚਲੋ ਪਿੱਛੇ ਵੀ ਹੋਰ ਰਸ਼ ਹੁੰਦਾ, ਫਿਰ ਆਪਾਂ ਨੂੰ ਰੋਕਣੀ ਪੈਣੀ ਸੀ ਗੱਡੀ। ਗੱਡੀ ਜਿੱਦਾਂ ਹੁਣ ਮੂਹਰੇ ਆਪਣੇ ਗੱਡੀ ਖੜ੍ਹੀ ਸੀ, ਉਹ ਤੋਂ ਫਾਸਲਾ ਬਣਾ ਕੇ ਰੋਕਣੀ ਹੈ। ਜੇ ਕੋਈ ਪਿੱਛੇ ਓਵਰਟੇਕ ਕਰਦਾ ਹੁੰਦਾ ਤਾਂ ਵੀ ਰੋਕਣੀ ਪੈਣੀ ਸੀ। ਮੈਂ ਤੁਹਾਨੂੰ ਅਗਲਾ ਮੋੜ ਵੀ ਸਮਝਾਇਆ ਕਿੱਦਾਂ ਕੱਟਣਾ ਹੈ। ਚਲੋ, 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 ਚਲੋ।
ਥੱਲੇ ਨਾ ਕਰੋ ਜ਼ਿਆਦਾ, ਥੱਲੇ ਨਾ ਕਰੋ, ਸਿੱਧੀ ਰੱਖੋ ਗੱਡੀ। ਉਹ ਥੱਲੇ ਵੀ ਓਵਰਟੇਕ ਕਰੀ ਜਾਂਦੇ ਆ। ਲੈਫਟ ਇੰਡੀਕੇਟਰ ਲਾਓ, ਗੇਅਰ ਪਹਿਲਾਂ ਲਾ ਲੈਣਾ ਤੁਸੀਂ, ਪਹਿਲਾ ਗੇਅਰ ਲਾਓ, ਕਲੱਚ ਦੱਬੋ, ਮਾੜੀ ਬ੍ਰੇਕ ਲਾ ਲਿਓ। ਸਲੋ ਥੋੜ੍ਹੀ, slow, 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 brake, brake ਛੱਡ ਦਿਓ, ਬ੍ਰੇਕ ਛੱਡ ਦਿਓ, ਬ੍ਰੇਕ ਛੱਡ ਦਿਓ। ਇੱਥੇ ਰੱਖੋ ਗੱਡੀ। ਇਹਨੇ ਰੋਕਣੀ ਥੋੜ੍ਹੀ ਨਾ ਆਪਾਂ ਸੀਗੀ ਗੱਡੀ, ਬ੍ਰੇਕ ਉਨੀ ਕੁ ਲਗਾਈ ਦੀ ਜਿੰਨੀ ਲੋੜ ਹੁੰਦੀ। ਪਹਿਲਾਂ ਇੱਥੇ ਸਟਾਪ ਕਰੋ ਗੱਡੀ, ਚੈੱਕ ਕਰੋ ਰੋਡ ਖਾਲੀ ਉੱਧਰੋਂ। ਤੋਰੋ ਗੱਡੀ, ਤੋਰੋ ਗੱਡੀ, ਤੋਰੋ ਗੱਡੀ। ਅੱਧਾ ਕਲੱਚ ਛੱਡੋ। ਸ਼ੀਸ਼ਾ ਦੇਖ ਲਿਆ ਲੈਫਟ, ਘੁਮਾ ਦਿਓ ਸਟੀਅਰਿੰਗ। ਹਾਂ, ਠੀਕ ਹੈ। ਚਲੋ, ਸਪੀਡ ਦੱਬੋ। ਬ੍ਰੇਕ ਹੈ ਨਾ ਉਨੀ ਕੁ ਲਗਾਈ ਦੀ ਹੁੰਦੀ ਆ, ਜਿੱਦਾਂ ਹੁਣ ਮੂਹਰੇ ਮੋੜ ਹੈਗਾ, ਪਿੱਛੇ ਥੋੜ੍ਹੀ ਸਲੋ ਕਰ ਲਈ ਦੀ ਹੁੰਦੀ ਗੱਡੀ, ਰੋਕਣੀ ਨਹੀਂ ਹੁੰਦੀ। ਰੋਕਣੀ ਉੱਥੇ ਜਿੱਥੇ ਆਪਾਂ ਨੂੰ ਰੋਡ ਦੀਂਹਦਾ ਆ। ਦੂਸਰਾ ਗੇਅਰ ਦੇਖ ਲਿਓ, ਲਾ ਸਕਦੇ ਤਾਂ ਲਾ ਲਿਓ, ਉਹਦਾ ਲੱਗ ਜਾਣਾ ਹੈ, ਲਾ ਲਿਓ, ਪਾ ਲਓ ਗੇਅਰ ਵੀ ਦੂਜਾ। ਠੀਕ ਹੈ, ਛੱਡ ਦਿਓ ਕਲੱਚ। ਜੇ ਆਪਾਂ ਨਾ ਅਚਾਨਕ ਬ੍ਰੇਕ ਲਾ ਦਿੰਦੇ ਆ, ਜੇ ਕੋਈ ਪਿੱਛੇ ਹੋਇਆ, ਪਿਛਲਾ ਬੰਦਾ ਲੱਗ ਜਾਂਦਾ ਹੁੰਦਾ ਵਿੱਚ। ਜੇ ਕੋਈ ਰੀਜ਼ਨ ਹੈ ਬ੍ਰੇਕ ਲਾਉਣ ਦਾ ਅਚਾਨਕ, ਜੇ ਕੋਈ ਮੂਹਰੇ ਆ ਜਾਵੇ, ਫੇਰ ਤਾਂ ਆਪਾਂ ਲਾ ਸਕਦੇ ਆ, ਪਰ ਉੱਦਾਂ ਨਹੀਂ ਆਪਾਂ ਅਚਾਨਕ ਬ੍ਰੇਕ ਲਾਉਣੀ, ਯਕਦਮ ਨਹੀਂ ਲਾਉਣੀ। ਹੁਣ ਇੱਥੇ ਵੀ ਰਸ਼ ਜਿਹਾ ਬਹੁਤ ਹੋਣਾ ਹੈ, ਹੌਰਨ ਦੱਬੀ ਜਾਵੇ ਵੈਸੇ। ਹੌਰਨ, ਆਹ ਦੇਖੋ ਬਾਈਕ ਪਿੱਛੇ ਲੱਗਿਆ ਹੁੰਦਾ, ਧਿਆਨ ਨਾਲ। ਖਾਲੀ ਪਿੱਛੇ ਰੋਡ?
ਪਿੱਛੇ ਗੱਡੀ।
ਕੋਈ ਨਹੀਂ, ਕੋਈ ਨਹੀਂ, ਬਹੁਤ ਦੂਰ ਹੈ। ਚਲੋ। ਇੱਥੇ ਰੱਖੋ ਗੱਡੀ। ਕਲੱਚ ਦੱਬੋ, ਬ੍ਰੇਕ ਲਾਓ, ਬ੍ਰੇਕ ਲਾਓ। ਪਹਿਲਾ ਗੇਅਰ ਲਾਉਣਾ, ਚਲਾ। ਤੋਰੋ ਗੱਡੀ, ਤੋਰੋ ਗੱਡੀ, ਤੋਰੋ ਗੱਡੀ, ਤੋਰੋ ਗੱਡੀ, ਤੋਰੋ ਇੱਧਰ ਨੂੰ ਗੱਡੀ। ਹਾਂ, ਚਲੋ, ਛੱਡੋ ਸਾਰਾ ਕਲੱਚ, ਸਪੀਡ ਦੱਬੋ, ਸਪੀਡ ਵਧਾ ਕੇ ਗੇਅਰ ਪਾਉਣਾ ਹੈ। ਚਲੋ, ਦੂਜਾ ਗੇਅਰ ਲਾਓ। ਐਦਾਂ ਨਾ ਗੱਡੀ ਆਉਂਦੀ ਹੁੰਦੀ ਹੈ, ਨਾਲੇ ਗੱਡੀ ਰੋਕ ਲਈ ਦੀ ਹੁੰਦੀ ਹੈ, ਕਿਉਂਕਿ ਉਹ ਮੂਹਰੇ ਆ ਹੀ ਗਿਆ ਸੀਗਾ, ਜਗ੍ਹਾ ਹੈ ਨਹੀਂ ਸੀ ਆਪਣੇ ਕੋਲ, ਤੇ ਨਾਲੇ ਫਟਾਫਟ ਪਹਿਲਾ ਗੇਅਰ ਲਾ ਲਈਦਾ ਹੁੰਦਾ, ਟਾਈਮ ਨਹੀਂ ਆਪਾਂ ਲਾਉਣਾ। ਆ ਵੀ ਮੋੜ ਪਹਿਲੇ 'ਚ ਕੱਟਿਓ, ਦੂਸਰੇ 'ਚ ਨਾ ਕੱਟਿਓ। ਹਾਂ, ਪਹਿਲਾ ਗੇਅਰ ਠੀਕ ਹੈ। ਸ਼ੀਸ਼ਾ ਦੇਖ ਕੇ ਜ਼ਰੂਰ ਚੈੱਕ ਕਰਨਾ। ਸ਼ੀਸ਼ਾ ਇੱਧਰਲਾ ਦੇਖਿਆ ਕਰੋ, ਲੈਫਟ। ਇੱਥੇ ਘੁਮਾਓ ਸਟੀਅਰਿੰਗ ਨੂੰ। ਕੋਈ ਨਾ ਕੋਈ ਘੁਮਾਓ, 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 ਘੁਮਾਓ। ਠੀਕ ਹੈ, ਸਿੱਧੀ ਕਰੋ ਗੱਡੀ। ਚਲੋ, ਬਸ ਥੱਲੇ ਰੱਖਿਓ ਗੱਡੀ।
ਨਾਲੇ ਐਸਟੀਮੇਟ ਲਾ ਲਓ, ਪਿੱਛੇ ਰੋਡ ਖਾਲੀ ਆ। ਗੱਡੀ ਇੰਨੀ ਨਾ ਇੱਧਰ ਨੂੰ ਵਿੱਚ ਨੂੰ ਕਰੋ, ਥੋੜ੍ਹੀ ਇੱਧਰ ਨੂੰ ਰੱਖੋ ਗੱਡੀ। ਚਲੋ, ਕਿਉਂਕਿ ਜੇ ਨਾ ਆਪਾਂ ਜ਼ਿਆਦਾ ਥੱਲੇ ਨੂੰ ਰੱਖ ਕੇ ਗੱਡੀ ਚਲਾਉਂਦੇ ਆ, ਮੁੜ ਕੇ ਫਿਰ ਪਿਛਲੇ ਬੰਦੇ ਨੇ ਓਵਰਟੇਕ ਕਰਨਾ ਪੈਣਾ ਤੁਹਾਨੂੰ। ਥੋੜ੍ਹੀ ਉੱਧਰ ਨੂੰ ਕਰ ਲਈਦੀ ਹੁੰਦੀ ਗੱਡੀ, ਜੇ ਕੋਈ ਪਿੱਛੇ ਆਉਂਦਾ ਉਹ ਤੋਂ ਓਵਰਟੇਕ ਨਾ ਹੋਵੇ। ਆਹ ਦੇ ਜਿੱਦਾਂ ਬੰਦਾ ਤੁਰਿਆ ਆ, ਆਹ ਥੋੜ੍ਹੀ ਇੱਥੇ ਰੱਖ ਲਓ ਗੱਡੀ ਰਾਈਟ ਨੂੰ ਬਸ। ਆਹ ਦੇ।
ਹੁਣ ਦੂਜਾ ਗੇਅਰ ਪਾ।
ਆਹ ਲਾ ਲਓ ਦੂਸਰਾ ਗੇਅਰ, ਛੱਡੋ ਕਲੱਚ। ਉਹ ਗੱਡੀ ਹੁਣ ਬੈਕ ਲੈ ਕੇ ਆਉਂਦਾ, ਗੱਡੀ ਰੋਕਣੀ ਪੈ ਸਕਦੀ ਹੈ ਤੁਹਾਨੂੰ। ਕਲੱਚ ਦਬਾ ਲਓ, ਬ੍ਰੇਕ ਲਾ ਲਓ, ਸਟਾਪ ਹੀ ਕਰ ਦਿਓ, ਸਟਾਪ ਹੀ ਕਰ ਦਿਓ, ਸਟਾਪ ਹੀ ਕਰ ਦਿਓ। ਪਹਿਲਾ ਗੇਅਰ ਲਾਓ। ਹੁਣ ਜਗ੍ਹਾ ਹੈ ਨਹੀਂ ਸੀ। ਚਲੋ ਤੋਰੋ ਗੱਡੀ। ਹਾਂ, ਚਲੋ ਅੱਧਾ ਕਲੱਚ ਰੱਖਿਓ। ਚਲੋ ਤੋਰੋ। ਚਲੋ ਸਪੀਡ ਦੱਬੋ। ਇੱਥੇ ਕੁ ਰੱਖੋ ਗੱਡੀ। ਆਹ ਸ਼ੀਸ਼ੇ ਦਾ ਵੀ ਖਿਆਲ ਰੱਖਣਾ, ਜਿਹੜਾ ਲੈਫਟ ਸ਼ੀਸ਼ਾ ਹੈਗਾ, ਇਹ ਵੀ ਨਾ ਵਿੱਚ ਲੱਗ ਜਾਵੇ। ਇੱਥੋਂ ਕੁ ਗੱਡੀ ਕੱਟ ਕਰਿਓ ਥੱਲਿਓਂ। ਉੱਧਰ ਚੈੱਕ ਕਰ ਲਓ, ਇੱਧਰ ਖਾਲੀ ਦੇਖਿਓ, ਨਿਗਾਹ ਮਾਰੀ ਇੱਧਰੋਂ। ਲੈ ਜਾਓ, ਲੈ ਜਾਓ, ਲੈ ਜਾਓ, ਬੱਸ ਪਰੇ ਆ, ਬੱਸ ਪਰੇ ਆ, ਬੱਸ ਪਰਲੀ ਸਾਈਡ ਤੇ ਆ। ਉਹ ਪਰਲੀ ਲਾਈਨ ਵਿੱਚ ਸੀਗੀ ਬੱਸ। ਇੱਧਰ ਦੇਖ ਕੇ ਹੁਣ ਪਹਿਲਾਂ ਰੋਡ ਚੈੱਕ ਕਰ ਲਓ, ਖਾਲੀ ਆ। ਹਾਂਜੀ। ਕਰੋ ਇੱਧਰ ਮਾੜੀ ਗੱਡੀ ਕੋਈ। ਬਸ ਬਹੁਤ ਆ, ਨਿਕਲ ਗਈ ਗੱਡੀ। ਚਲੋ ਦੂਸਰਾ ਗੇਅਰ ਲਗਾ ਲਿਓ। ਅਗਲਾ।